ਗਾਣੇ ਗਾਣੇ ਵੀ ਗਾਣੇ ਵੀ ਆ ਰਹੇ ਨੇ।
ਹਾਂ, ਗਾਣੇ ਗੂਣੇ ਬਹੁਤ ਆ ਰਹੇ ਨੇ। ਗਾਣੇ ਹੁਣ ਥੋੜਾ ਜਿਹਾ ਨਵੇਂ ਸਾਲ ਤੇ ਆ ਰਹੇ ਨੇ ਵਧੀਆ, ਜੈਨੂਅਨ ਬੰਦਿਆਂ ਨਾਲ ਆ ਰਹੇ ਨੇਗੇ ਤੇ ਸੋਹਣੇ ਗਾਣੇ ਆ ਰਹੇ ਨੇ।
ਹਾਂ, ਜੈਨੂਅਨ ਜਿਵੇਂ ਨੀਟੂ ਸੱਟਣ ਵਾਲਾ ਹੋ ਗਿਆ ਆਪਣਾ, ਆਪਣਾ ਉਹ ਹੋ ਗਿਆ ਸੋਨੂ ਸੀਤੋ ਵਾਲਾ ਹੋ ਗਿਆ, ਵੀ ਲੈਜੈਂਡ ਬੰਦਿਆਂ ਦੀ।
ਹਾਂ ਹਾਂ, ਸੋਨੂ ਨਾਲ ਸੋਨੂ ਨਾਲ ਰੈਪ ਆ ਰਿਹਾ ਆਪਣਾ।
ਹਾਂ, ਲੈਜੈਂਡ ਬੰਦਿਆਂ ਨਹੀਂ ਆਊ ਜਿਹੜਾ ਕੁਛ ਆਊ ਆਪਣਾ, ਮਾੜੇ ਧੀੜੇ ਬੰਦੇ ਨਾਲ ਨਹੀਂ ਆਉਂਦਾ।
ਹਾਂ ਹਾਂ, ਅਲ ਲੈਜੈਂਡ ਨਹੀਂ, ਲੈਜੈਂਡ ਤੋਂ ਆਪਾਂ ਕਹਾਂ ਨਾ ਕਿ ultra legend, ultra pro legend.
ਅਲਟਰਾ ultra ਉਹਦਾ ਅਲਟਰਾ ਦਾ ਆਪਣੇ ਵਾਲਾ ਵੀ ਆ ਤੇਰਾ। ਉਹ ਖਰਚਾ ਮੇਰੇ ਸਾਲਿਆ, ਓ ਬਾਬ, ਓ ਬਾਬਲਿਆ। ਬਲੌਗ ਨੂੰ ਅੰਤ ਤੱਕ ਦੇਖਿਓ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜੇ ਰਹਿਣ ਲਈ। ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਹਾਂ, ਜਿਹੜੀ ਵੀਡੀਓ ਸੋਮਵਾਰ ਨੂੰ ਆਊਗੀ ਉਹ ਬਹੁਤ ਹੀ ਵਧੀਆ ਇੱਕ ਵੱਖਰੇ ਢੰਗ ਦੀ ਵੀਡੀਓ ਹੋਊ ਹੈ। ਚੱਲ ਉਹਨੂੰ ਤਾਂ ਪਤਾ, ਤੈਨੂੰ ਨਹੀਂ ਪਤਾ ਗੱਲ ਦਾ।
ਅੱਛਾ,
ਬਾਈ ਮੈਨੂੰ ਬਣਾ
ਹਾਂ, ਆਪਣਾ ਲਵਲੀ ਜੀ ਵੀ ਆ ਚੁੱਕੇ ਨੇ ਵਿੱਚ।
ਇਹਨੂੰ ਪਤਾ ਹੈ।
ਤੇ ਬਸ ਇਹੀ ਰਿਕੁਐਸਟ ਆ ਵੀ ਤੁਸੀਂ ਜਿਹੜੀ ਇੱਕ Jatt sauda ਰੈਕਟ ਵਾਲੇ ਚੈਨਲ ਤੇ ਵੀਡੀਓ ਪੈਂਦੀ ਆ, ਉਹਨੂੰ ਤੁਸੀਂ ਸ਼ੇਅਰ ਘੱਟ ਕਰ ਰਹੇ ਹੋ। ਉੱਥੇ ਕੰਪਲੇਂਟ ਆ ਰਹੀ ਹੈ YouTube ਵੱਲੋਂ ਵੀ ਜਿਹੜੇ ਤੁਹਾਡੇ ਦਰਸ਼ਕ ਨੇ ਉਹ ਸ਼ੇਅਰ ਨਹੀਂ ਕਰ ਰਹੇ ਉਹਨੂੰ, ਮਤਲਬ ਬਾਈ ਬਣ ਕੇ ਉਧਰ ਵੀ ਧਿਆਨ ਦਿਓ।
ਜਿਨ੍ਹਾਂ ਨੇ ਉਹ ਨਹੀਂ ਚੈਨਲ ਸਬਸਕ੍ਰਾਈਬ ਕੀਤਾ, ਅਸੀਂ ਇਹਦੀ ਡਿਸਕ੍ਰਿਪਸ਼ਨ 'ਚ ਲਿੰਕ ਪਾਉਣੇ ਆ, ਠੀਕ ਆ, ਬਲੌਗ ਦੇ 'ਚ, ਤਾਂ ਤੁਸੀਂ ਸਾਰੇ ਜਾਣੇ ਜਰੂਰ ਸਬਸਕ੍ਰਾਈਬ ਸਬਸਕ੍ਰਾਈਬ ਕਰੋ।
ਹਾਂ,
ਥੋੜਾ ਜਿਹਾ ਨਾ ਸਵੇਰ ਦਾ ਟਾਈਮ ਆ, ਚੱਕਰ ਉਹਨੇ ਬਣੇ ਨਹੀਂ ਹੋਏ, ਸੁਸਤੀ ਸਾਦੀ ਚੜੀ ਆ।
ਹਜੇ ਬਣਿਆ ਸਰੀਰ ਨਹੀਂ ਨਾ ਬਣਿਆ, ਇਹ ਸਰੀਰ ਬਣੀ ਨਹੀਂ।
ਤੇ ਦੂਸਰਾ ਆਪਣੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰੋ ਸਾਰੇ ਜਾਣੇ, ਹਨਾ, ਉਹ ਤੇ ਸ਼ੇਅਰ ਕਰਿਆ ਕਰੋ ਵੀਡੀਓ ਵੱਧ ਤੋਂ ਵੱਧ।
ਹੂੰ ਹੂੰ ਉਹ ਤੇ ਉਹਦੇ ਦਾ ਜਮੀ ਇਹ ਇਗਨੋਰ ਮਾਰਨ ਲੱਗ ਗਏ।
ਹੋਰ ਉਹ ਫੇਸਬੁੱਕ ਪੇਜ ਆਪਣੀ ਆ ਉਹ ਬਣਿਆ ਹੋਇਆ,
ਆਪਣਾ ਹੈ, ਆਪਣਾ ਆਪਾ ਬਣਾਇਆ ਹੋਇਆ ਉਹ ਟੀਮ ਨੇ Jatt sauda.
ਹੋਰ ਆਪਣੀ ਆ ਉਹ, ਤੁਸੀਂ ਜਮੀ ਇਗਨੋਰ ਮਾਰਤਾ।
ਹਾਂ, ਤੁਸੀਂ ਤਾਂ ਜਾਏ ਕਰਤਾ ਜਮੀ,
ਤੇ ਸ਼ੇਅਰ ਵਾਲੇ ਥੋੜੀ ਬਸ, ਹਾਂ ਥੋੜਾ ਜਿਹਾ ਨਾ,
ਪਾਕਿਸਤਾਨੀ ਵਾਲੇ ਵਾਂਗੂ,
ਹਟਦਾ ਨਹੀਂ ਹੁੰਦਾ ਫਿਰ।
ਤੇ ਥੋੜਾ ਜਿਹਾ ਨਾ ਮੰਨ ਕੇ ਚੱਲ ਵੀ ਸ਼ੇਅਰ ਵਾਲੇ ਬਟਨ ਕੰਨੀ ਗੌਰ ਕਰਿਓ।
ਉਹ ਠਾਬਰਾਂ ਵਾਲੇ ਵਾਂਗੂ।
ਤੇ ਬਾਕੀ ਉਹ ਕਹਿਣ ਦੀ ਤਾਂ ਲੋੜ ਹੁੰਦੀ ਨਹੀਂ ਤੁਹਾਨੂੰ, ਕਈ ਵਾਰ ਬੰਦੇ ਦੇ ਆਏ ਨਾ ਕੰਮਕਾਰ ਵਾਲੇ ਨੇ, ਕਈ ਵਾਰ ਉਹੀ ਦਿਮਾਗ 'ਚ ਨਿਕਲ ਜਾਂਦੀ ਗੱਲ, ਤਾਂ ਕਰਕੇ।
ਹੋਰ ਐਂ ਤਾਂ ਯਾਰ, ਐਂ ਤਾਂ ਮਾਣ ਆ ਤੁਹਾਡੇ ਤੇ, ਐਂ ਤਾਂ ਮਾਣ ਆ।
ਹਾਂ,
ਤੇ ਅਸੀਂ ਕਮੈਂਟ ਵੀ ਪੜ੍ਹਦੇ ਹੁੰਨੇ ਆ ਵੀ
ਬਾਕੀ ਯਾਰ ਤੁਹਾਡੇ ਨਾਲ ਇੰਨਾ ਕੁ ਵਾਅਦਾ ਹਨਾ, ਤੁਹਾਨੂੰ ਹਰ ਵਾਰ ਚੀਜ਼ ਨਵੀਂ ਲੈ ਕੇ ਆਵਾਂਗੇ ਤੇ ਸੱਤਰ ਪਰਸੈਂਟ ਤੁਹਾਡੀ ਜ਼ਿੰਦਗੀ ਨਾਲ ਉਹ ਚੀਜ਼ ਜੁੜੀ ਹੋ, ਠੀਕ ਆ।
ਨਵੀਂ ਨਵੀਂ ਨਵੀਂ। ਹਾਂ
ਸਾਡੀ ਇਹੀ ਕੋਸ਼ਿਸ਼ ਹੁੰਦੀ ਆ, ਫੇਰ ਹੀ ਤੁਸੀਂ ਫੀਲ ਨਾਲ ਦੇਖੋਗੇ।
ਹੂੰ
ਤੇ ਬਾਕੀ ਆ ਜਿਹੜਾ ਬਲੌਗ ਹੁੰਦਾ ਗਾ, ਇਹਦੇ ਵਿੱਚ ਇਹਨੂੰ ਤੁਸੀਂ ਜ਼ਰੂਰ ਦੇਖਿਆ ਕਰੋ, ਕਿਉਂਕਿ ਬਾਕੀ ਸਟੋਰੀ ਹੁਣ ਇੰਸਟਾਗ੍ਰਾਮ ਤੇ ਫੇਸਬੁੱਕ ਤੇ WhatsApp ਤੇ ਇੰਨੀ ਕਿੰਨੀ ਕੁ ਲੰਬੀ ਪੈ ਜੂ, ਬਲੌਗ ਵਿੱਚ ਅਸੀਂ ਸਾਰੀ ਅਪਡੇਟ ਦਿੰਦੇ ਰਹਿਣੇ ਆਗੇ। ਤੁਸੀਂ ਬਲੌਗ ਨੂੰ ਹੀ ਪੂਰਾ ਦੇਖਿਆ ਕਰੋ, ਐ ਨਹੀਂ ਪਤਾ ਕਿਹੜੀ ਅਪਡੇਟ ਕਿੰਨੇ ਤੁਸੀਂ ਰਹਿ ਜਾਓ।
ਕਿਉਂਕਿ ਇਸ ਜਿੱਦੇ ਵੀਡੀਓ ਬਣਾਉਣਾ ਉਹਦੇ ਸਾਡੇ ਕੋਲ ਟਾਈਮ ਘੱਟ ਹੁੰਦਾ, ਉਹਦੇ ਇੰਸਟਾ ਤੇ ਸਟੋਰੀ ਤਾਂ ਪੈਂਦੀ ਨਹੀਂ ਨਾ, WhatsApp ਤੇ ਸਟੇਟਸ ਲੱਗੇ।
ਹਾਂ ਹੂੰ ਤੇ ਬਸ ਹੁਣ ਬਲੌਗ ਦੇ ਵਿੱਚ ਹੀ ਅਸੀਂ ਅਪਡੇਟ ਦਿਆ ਕਰਾਂਗੇ ਨਵੀਂ ਤੋਂ ਨਵੀਂ।
ਹਾਂ,
ਇੱਕ ਹੋਰ ਆ ਰਿਹਾ ਵੱਡਾ ਪ੍ਰੋਜੈਕਟ ਆ ਰਿਹਾ, ਉਹ ਵੀ ਕਰਾਂਗੇ ਤੁਹਾਡੇ ਨਾਲ। ਉਹ ਤੁਸੀਂ ਬਲੌਗ ਰੈਗੂਲਰ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਕਿੱਥੋਂ ਸਟਾਰਟਿੰਗ ਹੋਊਗੀ, ਕਿੱਥੇ ਕੰਮ ਨਿਬੜੂ।
ਕੁਛ ਗਾਣੇ ਗਾਣੇ ਵੀ ਗਾਣੇ ਵੀ ਆ ਰਹੇ ਨੇ।
ਹਾਂ, ਗਾਣੇ ਗੂਣੇ ਬਹੁਤ ਆ ਰਹੇ ਨੇ। ਗਾਣੇ ਹੁਣ ਥੋੜਾ ਜਿਹਾ ਨਵੇਂ ਸਾਲ ਤੇ ਆ ਰਹੇ ਨੇ ਵਧੀਆ, ਜੈਨੂਅਨ ਬੰਦਿਆਂ ਨਾਲ ਆ ਰਹੇ ਨੇਗੇ ਤੇ ਸੋਹਣੇ ਗਾਣੇ ਆ ਰਹੇ ਨੇ।
ਹਾਂ, ਜੈਨੂਅਨ ਜਿਵੇਂ ਨੀਟੂ ਸੱਟਣ ਵਾਲਾ ਹੋ ਗਿਆ ਆਪਣਾ, ਆਪਣਾ ਉਹ ਹੋ ਗਿਆ ਸੋਨੂ ਸੀਤੋ ਵਾਲਾ ਹੋ ਗਿਆ, ਵੀ ਲੈਜੈਂਡ ਬੰਦਿਆਂ ਦੀ।
ਹਾਂ ਹਾਂ, ਸੋਨੂ ਨਾਲ ਸੋਨੂ ਨਾਲ ਰੈਪ ਆ ਰਿਹਾ ਆਪਣਾ।
ਹਾਂ, ਲੈਜੈਂਡ ਬੰਦਿਆਂ ਨਹੀਂ ਆਊ ਜਿਹੜਾ ਕੁਛ ਆਊ ਆਪਣਾ, ਮਾੜੇ ਧੀੜੇ ਬੰਦੇ ਨਾਲ ਨਹੀਂ ਆਉਂਦਾ।
ਹਾਂ ਹਾਂ, ਅਲ ਲੈਜੈਂਡ ਨਹੀਂ, ਲੈਜੈਂਡ ਤੋਂ ਆਪਾਂ ਕਹਾਂ ਨਾ ਕਿ ultra legend, ultra pro legend, ultra pro.
ultra ultra ਉਹਦਾ ਅਲਟਰਾ ਦਾ ਆਪਣੇ ਵਾਲਾ ਵੀ। ਹਾਂ, ਉਹ ਬੰਦਿਆਂ ਨਹੀਂ ਆਉਣਗੇ, ਵੱਡੇ ਪ੍ਰੋਜੈਕਟ ਨੇ ਉਹ।
ਹਾਂ, ਅਲਟਰਾ ਪ੍ਰੋ ਉਹਦੇ ਵਾਂਗੂ ਜਿਵੇਂ ਉਹ ਨਹੀਂ ਕਰਦਾ, ਸਰੋਇਆ ਨਹੀਂ ਕਰਦਾ ਹੁੰਦਾ, ਫੁੱਲ ਸਾਈਜ਼,
ਹਾਂ, ਕਹਿੰਦਾ ਫੁੱਲ ਸਾਈਜ਼ ਲਿਆਂਦਾ ਉਹ ਯਾਰ।
ਫੁੱਲ ਸਾਈਜ਼ ਵਾਲਾ।
ਉਹ ਪਾਕਿਸਤਾਨੀ ਵੀ ਕੱਬੇ ਨੇ ਯਾਰ ਉਹ ਲਵਲੀ।
ਉਹ ਪਾਕਿਸਤਾਨ ਵਾਲੇ
ਕਹਿੰਦਾ ਮੈਂ ਲਿਆਂਦਾ ਆਈਫੋਨ ਪੰਦਰਾਂ ਫੁੱਲ ਸਾਈਜ਼ ਵੱਡਾ, ਪੰਦਰਾਂ ਨੰਬਰ ਲਿਆਂਦਾ, ਕਹਿੰਦਾ ਫੁੱਲ ਸਾਈਜ਼।
ਹਾਂ ਕਹਿੰਦਾ ਹੁਣ ਪੰਦਰਾਂ ਨੰਬਰ। ਇੱਕੋ ਲੱਸੀ ਵਾਲੀ ਸੁਣਾਉਂਦਾ ਹੁੰਦਾ, ਕਹਿੰਦਾ ਵਿੱਚ ਕਹਿਣਗੇ ਲੱਸੀ ਪੀ ਕੇ ਨੂੰ ਸੁਸਤੀ ਆਈ। ਕਹਿੰਦਾ ਹੋਰ ਪੀਨੇ ਕਿਉਂ ਆ ਯਾਰ, ਜੇ ਲੱਸੀ ਪੀ ਕੇ ਸੁਸਤੀ ਆਉਂਦੀ ਆ। ਇਹ ਕਹਿੰਦਾ ਕੰਮ ਕਰੋ ਉਹ ਵੀ ਯਾਰ ਭਾਈ ਖੁਰਾਕਾਂ ਖੁੱਲੀਆਂ ਉਧਰ, ਪ੍ਰਮਾਤਮਾ ਦਿਨ ਲਿਆਵੇ ਲਾਡੀ, ਆਪਾਂ ਚੱਲਾਂਗੇ ਓਏ ਯਾਰ।
ਪਾਕਿਸਤਾਨ ਯਾਰ, ਮੇਰੀ ਤਾਂ ਦਿਲ ਦੀ ਰੀਝ ਆ ਯਾਰ, ਸੌਂ ਲੱਗੇ ਮੇਰੇ ਦਿਲ ਦੀ ਰੀਝ ਆ।
ਹਾਸੀ ਨਹੀਂ। ਹਾਂ ਆਪਾਂ ਨਨਕਾਣਾ ਸਾਹਿਬ ਚੱਲ ਕੇ ਆਉਣਾ ਓਏ। ਹੈਂ
ਮੈਨੂੰ ਤਾਂ ਸਾਲਾ ਰੋਣ ਆਉਂਦਾ ਯਾਰ ਹਾਸੇ 'ਚ।
ਕਿਉਂਕਿ ਯਾਰ ਦੇਖ, ਨਾ ਤਾਂ ਆਪਾਂ ਨੇ, ਮੇਰੀ ਗੱਲ ਸੁਣ, ਨਾ ਤਾਂ ਆਪਾਂ ਨੇ ਕੈਨੇਡਾ ਜਾਣਾ, ਨਾ ਆਪਾਂ ਨੇ ਅਮਰੀਕਾ ਜਾਣਾ, ਨਾ ਆਪਾਂ ਨੇ ਕਿਤੇ ਨਹੀਂ ਜਾਣਾ, ਆਪਾਂ ਤਾਂ ਉਰੇ ਹੀ ਆ ਗਏ।
ਨਾ ਉਹ ਤਾਂ ਯਾਰ ਛੱਡ, ਆਪਾਂ ਤਾਂ
ਪਰ ਆਪਣਾ ਇੱਕ ਦਿਲ 'ਚ ਚਾਹ ਗਈ ਹਨਾ ਪੂਰੀ ਵੀ ਆਪਾਂ ਉੱਥੇ ਮੱਥਾ ਟੇਕ ਕੇ ਆਈਏ ਤੇ ਉੱਥੇ ਜ਼ਰੂਰ ਦਰਸ਼ਨ ਕਰਕੇ ਆਈਏ।
ਇੱਕ ਹੋਰ ਗੱਲ ਆ, ਨਾ ਤਾਂ ਕੈਨੇਡਾ ਆਪਣਾ ਦੇਸ਼ ਆ, ਨਾ ਆਸਟ੍ਰੇਲੀਆ ਆਪਣਾ ਦੇਸ਼ ਆ, ਨਾ ਇੰਗਲੈਂਡ, ਆਪਣਾ ਪਾਕਿਸਤਾਨ ਜਿਹੜਾ ਦੇਸ਼ ਹੈ।
ਆਪਣਾ ਮੌਸਮ ਹੀ ਨਹੀਂ ਉਹ।
ਗੱਲ ਕਰ ਹੁਣ ਆਪਾਂ ਆਪਣਾ ਅੱਧਾ ਦੇਸ਼ ਉਧਰ ਵਾ ਗਿਆ, ਅੱਧਾ ਇੱਧਰ ਆ। ਸਾਨੂੰ ਇਹ ਆ ਦਿਲ 'ਚ ਵੀ ਯਾਰ ਸਾਡਾ ਕੋਈ ਬਣੇ, ਅਸੀਂ ਉਧਰੋਂ ਉਧਰ ਜਾ ਕੇ ਆਈਏ, ਜ਼ਰੂਰ ਮਿਲ ਕੇ ਆਈਏ ਬੰਦਿਆਂ ਨੂੰ ਵੀ।
ਸਿਆਸਤ ਨੇ ਲੀਕ ਖਿੱਚਣੀ ਦਿਲ ਤੇ ਆਏ ਬਸ, ਕੀ ਦੱਸ ਸਕਦੇ ਆ।
ਹਾਂ ਹਾਸੀ ਨਹੀਂ, ਨਾਲੇ ਬਾਪ ਦੇ ਬਾਬੇ ਦੇ ਦਰਸ਼ਨ ਪਾ ਕੇ ਆਵਾਂਗੇ। ਉਹ ਬਾ ਉਹ ਬਾ ਉਹ ਬਾਈ, ਜਿਹੜੀ ਆ ਠੰਡ 'ਚ ਚਾਹ ਦੀ ਸੇਵਾ ਨਾ, ਇਹ ਕੋਈ ਕੋਈ ਲੈ ਸਕਦਾ।
ਜਾਏ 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 ਜਾਏ।
ਚੱਲ ਚਾਹ ਚੂ ਪੀਨੇ ਆ, ਰਸ ਰੁਸ ਖਾਂਦੇ ਆ। ਕਦੇ ਬਾਈ ਦਸ ਬਾਬ ਨਾਲ ਗੇੜਾ ਸਮੋਲੀਏ ਨੇ ਕਿਹੜਾ ਨਿੱਤ ਲੰਘਣਾ। ਓਏ
ਉਹਦੇ ਉਹਦੇ ਬੈਂਪਰ ਦੇ ਦਿਖਾ ਕੇ ਉਹਦੇ ਕੀ ਲਿਖਿਆ ਹੋਇਆ
ਆ ਲਿਖਿਆ ਪਿਆ
ਆਓ ਦੇਖੋ।
ਕਿੱਥੇ ਆਈ ਤੇ ਓਏ ਕਾ ਨੂੰ ਯਾਰ ਹੁੰਦਾ ਘੋੜਾ ਤੇ ਕਤੀੜਾ ਵਿੱਚ ਫਰਕ ਬੜਾ। ਆ ਵਾ ਆ ਕਿਨੇ ਲਿਖਾਇਆ, ਆ ਕਿਨੇ ਲਿਖਾਇਆ ਓਏ ਹੁੰਦੇ ਘੋੜਾ ਤੇ ਕਤੀੜਾ ਵਿੱਚ ਫਰਕ ਬੜਾ।
ਖੁਦ ਲਿਖਾਇਆ ਪਿਆ, ਖੁਦ ਲਿਖਾਇਆ ਹੋਇਆ।
ਕਿਵੇਂ ਨਾ ਕਰ ਜਾਣਗੇ ਕਰਾਉਸ, ਉਹ ਗੱਲ ਹੋ ਗਈ ਹੈ। ਓਏ ਆਏ ਦੇਖ ਫਿਰ ਬ੍ਰੇਕ ਬਰੂਕ ਦੇਖ ਲੈ ਇਹਦੇ ਕਰਨ, ਪਾਣੀ ਪੂਣੀ ਦੇਖ ਲੈਂਦਾ।
ਪਾਣੀ ਦੇਖਿਆ ਹੋਇਆ, ਇੱਕ ਪਚਾਸੀ ਮੰਗਦੇ ਆ।
ਪਾਣੀ ਦੇਖਿਆ ਇੱਕ ਬੱਚਾ
ਪਾਣੀ ਦੇਖਿਆ ਹੋਇਆ।
ਬਾਈ। ਸੀਨ ਇੱਥੇ ਹੀ ਖੜਾ ਲਾ, ਸੀਨ ਕਰਾਂ। ਐ ਐ ਚੱਲੀ, ਦੁਬਾਰੇ ਕਰੀ ਦੁਬਾਰੇ ਕਰੀ ਦੁਬਾਰੇ ਕਰੀ ਦੁਬਾਰੇ ਕਰੀ। ਆ ਤੇਰਾ ਮੁੜਦਾ ਮਰਦਾ ਨਹੀਂ ਹੈਗਾ ਇਹ। ਕਿਆ ਦੇਖ ਰਿਹਾ। ਸਮੋਸਾ ਖਾਏਂਗੀ? ਸਮੋਸਾ ਹਲਾ ਯਾਰ ਅੱਜ ਤੱਕ ਨਾ ਇਹਨਾਂ ਦਾ ਹਿਸਾਬ ਮੈਨੂੰ ਇਹ ਬਣਾਉਣੀਆਂ ਨਾ ਪੈਣ ਮੁੱਛਾਂ ਜੀਆਂ, ਕਿਉਂਕਿ ਮੈਂ ਹੈਲਮਟ ਲੈਣਾ ਜਦੋਂ ਰਮਾਲ ਮੂਲ ਇੰਨੀ ਕੇਅਰ ਕਰੀ ਨਹੀਂ ਜਾਂਦੀ, ਕੇਅਰ ਵਾਲੀ ਭਾਲਦੀ ਆ ਚੀਜ਼ ਮੁੱਛ ਹੈ ਜਿਹੜੀ।
ਜਿਹਦੀ ਮੁੱਛ ਨਹੀਂ ਉਹਦਾ ਕੁਛ ਨਹੀਂ।
ਫਿਰ ਨਹੀਂ ਕਟਾਉਂਦੇ, ਫਿਰ ਰਹਿਣ ਦਿੰਦੇ ਆ, ਕੈਂਸਲ।
ਸਿੱਧੀ ਗੱਲ ਆ।
ਇਹਨੂੰ ਭਾਜਣਾ ਪਾ ਦਿੱਤੀਆਂ ਨੇ। ਦਸ ਕੁਆਂਟਲ ਸਮੋਸਾ ਤਿਆਰ ਹੋ ਰਿਹਾ ਹੈ, ਦਸ ਕੁਆਂਟਲ ਸਮੋਸਾ ਤਿਆਰ ਹੋ ਰਿਹਾ ਹੈ।
ਦਸ ਕੁ ਮਿੰਟ। ਹਾਂ, ਸਹੀ ਗੱਲ, ਤਿਆਰ ਹੋ ਰਿਹਾ
ਹੂੰ ਚਾਰ ਪੰਜ ਬੰਦੇ ਲੱਗ ਗਏ ਪਿਆ ਦਸ ਕੁਆਂਟਲ ਸਮੋਸਾ।
ਲਾ ਕੇ ਪਿਆ।
ਇੱਕ ਕੁਲਚੇ ਦੇ ਨੇ ਇੱਕ ਦਿਨ ਪੰਜਾਹ ਰੁਪਏ ਲਿਖੇ। ਇਹਨੂੰ ਐ ਇਹਨੂੰ ਐ ਗੱਲ ਕਹਿ ਦੇ, ਜੇ ਤਾਂ ਇਹਨੇ ਘੱਟੋ ਘੱਟ ਖਾਣਾ ਹੈ ਤਾਂ ਦੁਕਾਨਦਾਰੀ ਹਿਸਾਬ ਸਿਰ ਦੀ ਕਰ।
ਕਿਹੜੇ ਨੇ? ਚੱਲ ਚੱਲ, ਤੇਰੇ ਨਾਲ ਦੇ ਤਿੰਨ ਮਾਰੇ ਦੇ ਇੱਧਰ ਕੱਢ ਇਹਨੂੰ।
ਤੇਰੇ ਕੋਲੇ ਜਵਾਕ ਆਇਆ ਸੀ ਕੱਲ ਕੁਲਚਾ ਲੈਣਾ, ਉਹਨੇ ਸਾਡਾ ਨਾਂ ਵੀ ਲਿਆ ਤਾਂ ਕੁਲਚਾ ਨਹੀਂ ਦਿੱਤਾ, ਕੀ ਗੱਲ ਬਈ?
ਕਿਹੜਾ ਜਵਾਕ?
ਜਵਾਕ ਤੋਰੇ ਤੇਰੇ ਕੋਲੇ।
ਕਿਹੜੇ ਜਵਾਕ ਹੈ ਤੇਰੇ, ਐ ਦੱਸ।
ਜਵਾਕ ਮੇਰੇ ਨਹੀਂ, ਸਾਰੇ ਪਿੰਡ ਦੀ ਜਵਾਕ ਆਪਣੇ ਨੇ ਬੂਟੇ। ਇਹਨੂੰ ਗੱਲ ਦੱਸ ਦੇ ਆਸੀ ਨਾ
ਸਾਰੇ
ਬੰਦਿਆਂ ਵਾਂਗੂ।
ਆਸੀ। ਹਾਂ,
ਤੈਨੂੰ ਇੱਕ ਗੱਲ ਕਹਿ ਦੀ, ਤੇਰੇ ਫੱਡੇ ਬਹੁਤ ਪੈਣਗੇ।
ਆ ਜਾ, ਖੁਰਚ ਨਹੀਂ ਨਾ ਮਾਰਿਆ।
ਆ ਜਾ,
ਖੁਰਚਣਾ ਤੇਰਾ ਪਤਾ ਹੀ ਨਹੀਂ ਲੱਗਣਾ।
ਗਰਮ ਪਿਆ ਮੇਰੇ ਦਾ।
ਮਾਰ ਮਾਰ ਖੁਰਚਣੇ ਬੌਲਾ ਕਰ ਦੂੰ ਮੈਂ।
ਹਾਂ, ਗੱਲਾਂ ਜਿਹੜੀਆਂ ਤੂੰ ਕਰਦਾ ਨਾ,
ਹੋਰ ਇਹ ਨਹੀਂ ਬਣਾਉਂਦੇ ਵੀਡੀਓ ਹੁਣ।
ਚੈੱਕ ਕਰ ਉਹਦੀਆਂ ਡੱਬ ਰੋਟੀਆਂ ਚੈੱਕ ਕਰਨ ਵਾਲੇ ਦਾਲ ਚੈੱਕ ਕਰ।
ਆਹ ਦੇਖ ਲਾ,
ਆਹ ਉਹ ਜਵਾਕ ਆਏ ਸੀ।
ਜਿੰਦਰ
ਆਏ ਦੀ ਨਾ
ਆਈ
ਹੈਲੋ, ਆ ਚੈੱਕ ਕਰ ਦਾਲ ਜੀ ਦੀ ਤਾਜ਼ੀ ਆ ਸਾਰੀ।
ਆ, ਇਹਨੂੰ ਪਤਾ ਸਾਨੂੰ ਆਪਦਾ ਦਿੱਤਾ ਹੋਇਆ ਵੀ ਤੁਸੀਂ ਪਿੰਡ 'ਚ ਜਿਹੜੀ ਚੀਜ਼ ਬਣ ਜਾਏ ਚੈੱਕ ਕਰਨੀ। ਅੱਛਾ, ਮਿਲਾਵਟ ਵਾਲੀ ਚੀਜ਼ ਤੇ ਆ ਗਈ,
ਕਰ ਸਕਦੇ ਆ।
ਆ ਜਾ ਲੈ ਕਰ।
ਮਿਲਾਵਟ ਵਾਲੀ ਚੀਜ਼ ਤੇ ਆ ਗਈ ਤੇ ਸੋਚ ਲਈ। ਤੈਨੂੰ ਵੀ ਕਿਹਾ ਵੀ ਕਾਣੀ ਮੂੰਗਫਲੀ ਨਾ ਪਾ ਦੀ, ਤੈਨੂੰ ਗੱਲ ਸੁਣ ਲੈ, ਕਾਣੀ ਮੂੰਗਫਲੀ ਨਾ ਪਾ ਦੀ ਉਹਨੂੰ।
ਹਾਂ ਹਾਂ, ਸਹੀ ਗੱਲ ਆ ਬਈ।
ਹਾਂ, ਖਾਏਗਾ ਤੂੰ ਵੀ ਨਹਿਰ ਤੋਂ।
ਹਾਂ,
ਆ ਜਾ, ਕਰਦੇ ਦੋ ਚਾਰ।
ਓ ਨਹੀਂ, ਪੁਲਿਸ ਕੇ ਨਹੀਂ। ਮਹਾਨ ਸ਼ਖਸੀਅਤ ਆ। ਮੜਾ ਫੋਨ ਫੜੀ, ਮੜਾ ਬੂਟੇ ਫੋਨ ਫੜੀ, ਹੱਥ ਮਿਲਾ ਕੇ ਫੋਨ ਫੜ ਲਾ।
ਮੈਂ ਤਾਂ ਮਿਲ
ਮਿਲੋ ਮਿਲੋ ਜੀ।
ਤਾਂ ਪਤਾ ਹੀ ਨਹੀਂ ਅੱਜ ਕਿਵੇਂ ਦੇਹਾਂ ਦੇ ਦਰਸ਼ਨ ਹੋ ਗਏ।
ਕਿਵੇਂ ਅੱਜ ਰੂਹਾਂ ਮਿਲ ਗਈਆਂ।
ਦੇਹਾਂ ਫਰੀ ਠੀਕ ਨਹੀਂ
ਜਮਾਂ ਤੁਹਾਡੇ ਸਾਹਮਣੇ ਆ।
ਪਗਰਾਟ।
ਪਗਰਾਟ ਠੀਕ।
ਹਾਂਜੀ ਹਾਂਜੀ,
ਹਾਂ, ਥੋੜਾ ਜਿਹਾ ਬਿਜ਼ੀ ਕਰਕੇ, ਬਿਜ਼ੀ ਸ਼ਡਿਊਲ ਕਰਕੇ ਥੋੜਾ ਜਿਹਾ ਹਨਾ।
ਬਿਜੀ ਸ਼ਡਿਊਲ ਕਰਕੇ। ਹਾਂ, ਆਹ ਫੋਨ ਜਗ੍ਹਾ ਬੰਦ ਲਿਆ ਓਏ।
ਮੋਬਾਈਲ ਤਾਂ ਕਿਰਪਾ ਤੇਰੀ, ਹੁਣ ਤੇਰੀ ਕਿਰਪਾ ਕਦੋਂ ਹੋਊ ਸਾਡੇ ਤੇ?
ਠੀਕ ਹੈ ਠੀਕ ਹੈ, ਵਧੀਆ ਵਧੀਆ। ਬੋਲੋ, ਹੁਕਮ ਕਰੋ।
ਮੋਬਾਈਲ ਸਮਰਾਉਣਾ ਆਪਾਂ
ਕਦੋਂ ਚੱਲ? ਅੱਜ ਵਕਤ ਚੱਲਦੇ ਹਾਂ।
ਕਦ ਵਿਹਲਾ ਹੋ।
ਅੱਜ ਵਿਹਲੇ ਹੀ ਆ ਮੈਂ ਜਮਾਂ।
ਪੰਜ ਹਜ਼ਾਰ ਦਾ ਕੰਮ ਆ,
ਕੋਈ ਨਹੀਂ, ਪੰਜ ਹਜ਼ਾਰ ਦਾ ਕਰ ਦਾਂਗੇ।
ਮੂੰਹ ਪਰਾ ਕਰ ਲਿਆ ਉਹਨੇ।
ਠੀਕ ਹੈ, ਹਾਂਜੀ।
ਮੂੰਹ ਬੜਾ ਕਰ ਲੈ। ਪੰਜ ਹਜ਼ਾਰ ਨੂੰ, ਪੰਜ ਹਜ਼ਾਰ ਦੇ ਨਾਲ ਉਹਨੂੰ ਮੂੰਹ ਬੜਾ
ਕਿਵੇਂ ਫਿਰ? ਫਿਰ ਹਾਂ, ਪੈਸੇ ਪੈਸੇ ਵਾਸਤੇ ਅਗਲਾ ਮੂੰਹ ਪਰਾਂ ਹੀ ਕਰਦਾ ਹੁੰਦਾ। ਹੋਰ ਠੀਕ ਹੈ?
ਆ ਭਾਈ, ਮਤਲਬ ਹੀ ਹੋ ਗਈ ਦੁਨੀਆ।
ਹੋਰ ਹੋਰ ਬਦਮਾਸ਼ ਬਦਮਾਸ਼ੀ ਹਲੇ ਛੱਡ
ਬਦਮਾਸ਼ ਤਾਂ ਜਾਰੀ, ਬਦਮਾਸ਼ੀ ਤਾਂ ਜਾਰੀ ਆ, ਬਦਮਾਸ਼ੀ ਜਾਰੀ ਆ।
ਜਾਰੀ ਹੈ, ਇਹ ਨਹੀਂ ਛੱਡ ਸਕਦੇ।
ਇਹ ਨਹੀਂ ਤਾਂ ਖੂਨ ਚ ਆ ਯਾਰ
ਇਹ ਨਹੀਂ ਸੁੱਟਦੀ ਹੁਣ।
ਖੂਨ ਚ ਹੈ।
ਸਾਡੇ। ਲੰਘ ਜਾ ਪੁੱਤ, ਲੰਘ ਜਾ, ਲੰਘ ਜਾ, ਲੰਘ ਜਾ।
ਓਏ ਭੈਣ ਦਾ ਸਾਡੇ ਪੰਜਾਬੀ ਬੰਦੇ ਨੂੰ ਕੁੱਟੀ ਜਾਂਦਾ ਉਹ ਤੂੰ। ਹਾਂ,
ਇੱਕ ਟਾਇਰ ਦਾ ਰਵੀਰ ਲਖਨਊ, ਲਖਨਊ ਟਾਇਰ ਆਏ ਦੇ, ਇੱਕ ਯੂਪੀ ਪਿਆ।
ਵੱਡੂ ਬਹੁਤ ਮੈਂ ਦੇਖ ਲਈ। ਇੱਕ ਯੂਪੀ ਹੂ, ਇੱਕ ਬਿਹਾਰ ਚ ਹੂ।
ਯੂਪੀ ਓਏ ਆਪਾਂ ਯੂਪੀ ਵਾਲੇ ਨੇ।
ਚਲੋ ਸਰ, ਉਧਰ ਚਲੋ ਜੀ।
ਚਾਰ ਕੁਆਂਟਲ ਸਮੋਸਾ। Bye bye. ਇਹ ਹੋ ਗਿਆ ਬਾਈ ਰੈਡੀ। ਹੌਲੀ ਕਰ ਲੈ, ਓ ਹੌਲੀ ਕਰ ਲੈ ਬਾਵਲਿਆ, ਹੌਲੀ ਕਰ ਲੈ। ਤੇਰਾ ਸਾਲਿਆ ਇਹਦਾ ਮਗਰਾਟ ਮਰੂਟ ਖੁੱਲੀ ਜੂ ਕੋਈ। ਓਹੋ ਓਏ, ਹੌਲੀ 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 ਹੌਲੀ। ਓ ਵੱਡੀ ਔਖਲੀ, ਓ ਵੱਡੀ ਔਖਲੀ। ਏ ਓ ਖੜ ਜਾ ਮੇਰੇ ਸਾਲਿਆ। ਓ ਬਾਉ, ਓ ਬਾਵਲਿਆ, ਬੌਲਿਆ, ਮੈਂ ਉਖਲੀ ਕਰਕੇ ਉੱਤਰ ਗਿਆ ਸੀ, ਕਰਦਾ ਨਹੀਂ। ਪਚਾਸੀ ਮਾਡਲ ਆ ਬਾਈ ਇਹ, ਪਚਾਸੀ ਪਚਾਸੀ ਮਾਡਲ ਆ ਇਹ। ਐਂ ਕਰ, ਐਂ ਰੱਖ ਲਾ, ਆਪਾਂ ਸੀਨ ਕਰਦੇ ਆ ਪਹਿਲਾਂ। ਇੱਕ ਮਿੰਟ ਖੜ। ਹਾਂ, ਮੋੜ ਲਿਆ ਮੜਾ ਜਾ, ਉੱਥੇ ਖੜਾ ਲਾ ਤਰੀ ਕੈਮਰਾ। ਅਸੀਂ ਅੰਦਰ ਵੜਾਂਗੇ ਦੁਕਾਨ ਦੇ, ਦੁਕਾਨ 'ਚ ਵੜਾਂਗੇ। ਹਾਂ ਹਾਂ, ਮੈਂ ਨਾਲ ਹੀ ਆਉਂ। ਇੱਥੇ ਹੀ ਖੜਾ ਲਾ, ਇੱਥੇ ਹੀ ਖੜਾ ਲਾ। ਜਿਹਦਾ ਪਤਾ ਜੇ vlog ਲੱਗ ਗਿਆ, ਦੇਖ ਲਿਆ ਉਹਨੇ, ਉਹ ਘਰੇ ਲੈ ਜੂ। ਆਧਾਰ ਕਾਰਡ ਪਿਆ ਆਪਣੇ ਕੋਲੇ ਕੋਈ? ਆਧਾਰ ਕਾਰਡ ਲੈ ਮੈਨੂੰ ਦੇ ਦੇ, ਤੈਨੂੰ ਗੱਲ ਸਮਝਾਉਣਾ। ਠੀਕ ਆ, ਬਸ ਆਹ ਫੜ ਲਿਆ ਮੈਂ ਕਿ ਤੇਰੇ ਤੇ ਤੋਂ ਸਿਮ ਲੈ ਕੇ ਜਾਵਾਂਗੇ। ਚੰਗਾ, ਅਸੀਂ ਕੱਟ ਦੇ ਜਿਵੇਂ ਸਾਡਾ ਕੱਟਦਾ ਹੁੰਦਾ, ਕੱਟ ਦੇ ਜਿਵੇਂ ਸਾਡਾ ਕੱਟਦਾ ਹੁੰਦਾ, ਕੱਟਤਾ
ਕੱਟ ਤਾ। ਤੇਰਾ ਨਹੀਂ ਫੋਨ ਕੱਟਿਆ ਹੈਗਾ ਨਾ ਕਰ ਨਾ, ਤੇਰਾ ਫੋਨ ਨਹੀਂ ਕੱਟਿਆ
ਨਾ। ਫੋਨ ਕਿਉਂ ਨਹੀਂ ਕੱਟਿਆ? ਮੇਰੀ ਗੱਲ ਸੁਣ ਲੈ ਬੂਟੇ, ਤੈਂ ਇਸ ਕਿਰੀ 'ਚ ਫਰਕ ਪਵਾਤਾ।
ਨਾ, ਤੇਰਾ ਫੋਨ ਨਹੀਂ ਕੱਟਿਆ ਹੈਗਾ। ਮੇਰੀ ਗੱਲ ਸੁਣੋ, ਬੈਲੈਂਸ ਨਹੀਂ ਵੀਰੇ, ਮੈਨੂੰ ਪਤਾ ਲੱਗਾ ਹੈਗਾ ਫੋਨ ਪਹਿਲਾਂ ਹੀ ਤੇਰਾ ਆਇਆ ਵਾ ਬੈਲ, ਜਦੋਂ ਤਾਂ ਮੈਸੇਜ ਕਰਿਆ ਉਹਦੀ ਬੈਲੈਂਸ ਪਵਾ ਲਿਆ ਮੈਂ।
ਚੱਕ ਐ ਜਿਵੇਂ ਆਰੇ, ਜਿਵੇਂ ਹੁਣ ਮੇਰਾ ਆਜੂ, ਚੱਕ ਐਂ ਵੱਜੀ ਜਾਊਗਾ।
ਇਹ
ਬੈਲੈਂਸ ਕਰੋੜਾਂ ਦਾ ਖਾਤੇ 'ਚ ਪਿਆ, ਹਜੇ ਤੇਰੇ ਕੋਲੇ ਬੈਲੈਂਸ ਨਹੀਂ ਹੈਗਾ।
ਉਹ ਪ- ਉਹ ਖਾਤੇ 'ਚ ਤਾਂ ਪਿਆ, ਉਹ ਪਤਾ ਹੀ ਨਹੀਂ ਲੱਗਾ ਹੈਗਾ ਵੀ ਇਹ ਕੀ ਹੋ ਗਿਆ।
ਜਿੰਨਾ ਚਿਰ ਇਹ ਸਹੀ ਨਹੀਂ ਚੱਲਦਾ ਤਾਂ ਇੱਥੋਂ ਉੱਠਣਾ ਨਹੀਂ, ਗੱਲ ਸਿੱਧੀ ਹੈ। ਤਾਂ ਭੁੱਖਾ ਮਰ, ਪਾਣੀ ਇੱਥੇ ਹੀ ਆਊ, ਚਾਹ ਇੱਥੇ ਹੀ ਆਊ ਤੇਰੀ।
ਮੇਰੀ ਗੱਲ ਸੁਣ, ਆ ਲੈ ਤਾਂ ਹੋ ਗਿਆ।
ਉਹਦਾ ਜਵਾਕ ਸੌਂਦਾ ਨਹੀਂ ਤੂੰ।
ਮੈਂ ਕਹਿੰਦਾ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ। ਤੇ ਆਪਣਾ ਇੱਧਰ ਚੱਲ ਰਹੀ ਹੈ ਅੱਜ ਸ਼ੂਟਿੰਗ ਆਪਣੀ ਵੀਡੀਓ ਦੀ।
ਧੂਈ ਧੂਈ ਹਲੇ ਕੋਈ ਸ਼ੂ
ਆਹ ਪੈਂਟਾਂ ਟਾਈਟ ਹੋ ਗਈਆਂ।
ਹਾਏ ਹਾਏ।
ਤੇ ਨਾਲ ਸਾਡੇ ਲਹਿਰਾ ਕੁਈਨ ਜੀ ਨੇ ਬਹੁਤ ਬਹੁਤ ਨਿੱਘਾ ਸਵਾਗਤ ਹੈ ਉਹਨਾਂ ਦਾ, ਨਿੱਘੀ ਨਿੱਘੀ ਧੂਈ ਤੇ ਤੇ ਨਾਲ ਉਹਦਾ ਅੱਖਾਂ 'ਚ ਧੂੰਆਂ ਵੱਜ ਚੁੱਕਿਆ, ਨਾਲ ਲਵ ਲਖਾਰੀ ਬੈਠਾ ਭੀਖੀ ਵਾਲਾ।
ਹੋਰ
ਤੇ ਬਹੁਤ ਹੀ ਤੁਸੀਂ ਸਤਿਕਾਰ ਦੇ ਰਹੇ ਹੋ, ਬਾਹਾਂ ਤੜਾ ਰਹੇ ਨੇ ਵਿੱਚ ਬੰਦੇ ਹੈਂ।
ਹਾਂ,
ਤੜਕੀ ਸੱਦ ਲਿਆ ਸਾਨੂੰ, ਸੱਦ ਲਿਆ
ਲੋਟ ਹੋਈ ਨਹੀਂ ਹਜੇ।
ਐਤਵਾਰ ਨੂੰ ਬਣਾਉਣਾ।
ਭਾਈ।
ਹਾਂ, ਇੱਕ ਬਾਈ ਰਿਕੁਐਸਟ ਆ, ਹੱਥ ਬੰਨ੍ਹ ਕੇ ਬੇਨਤੀ ਆ ਵੀ ਚੱਲਦੇ ਚੱਲਦੇ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।
ਹਾਂ
ਚਾਹੇ ਦੇਖਿਆ ਨਾ ਕਰੋ, ਸਾਡੇ ਜਾ ਕਰੋ ਲਾ ਕੇ ਚੱਲੀ ਜਾਂਦੇ ਕਰੋ,
ਕੰਮ ਕਰ ਲਿਆ ਕਰੋ ਤੁਸੀਂ।
ਉਹ ਛੱਡ ਜਾ ਕਰੋ ਲਾ ਕੇ, ਤੁਹਾਨੂੰ ਸਕੂਲੀ
ਹਾਂ,
ਕੱਲੀ ਆਵਾਜ਼ ਹੀ ਸੁਣੀ ਜਾਇਆ ਕਰੋ।
ਛੁੱਟੀ ਆ। ਇਹ ਵੀ ਤੁਹਾਨੂੰ ਯਾਰ ਕਾਈ ਤਾਂ ਵੀ ਕੋਈ ਚੱਕਰ ਹੀ ਨਹੀਂ ਹੈਗਾ, ਤੁਸੀਂ ਮੋਬਾਈਲ ਤੇ ਲਾ ਕੇ ਛੱਡ ਜਾ ਕਰੋ vlog, ਠੀਕ ਹੈ।
ਛੁੱਟੀ ਹੈ। ਹਾਂ।
ਤੇ ਹੁਣ ਇੱਕ ਠੰਡ ਬਹੁਤ ਜ਼ਿਆਦਾ ਇੱਧਰ ਕਬਜ਼ਾ ਕਰ ਲਿਆ ਤੀਗਾ, ਮੈਂ ਲਿਆਂਦੀਆਂ ਦੋ ਤਿੰਨ। ਹਾਂ ਦੇਖ ਬਾਈ, ਲਿਆਂਦੀਆਂ ਆਪਾਂ। ਕਿਉਂ ਆਇਆ ਹੁਣ ਜਦੋਂ ਇਕੱਠ ਦਾ ਕੰਮ ਹੋ ਜਾਂਦਾ ਦੁੱਧ ਬਾਹਰ ਨਾ ਸਰਦਾ ਨਹੀਂ। ਦੋ ਬੰਨ ਲੀਆਂ ਲਿਆ ਕੇ। ਉਰਲੀ ਤਾਂ ਹਜੇ ਝੋਟੀ ਐ, ਤਾਂ ਹਜੇ ਐ ਮੰਨ ਕੇ ਚੱਲ ਵੀ ਦੋ ਕੁ ਸਾਲਾਂ 'ਚ ਪਲ ਜੂ। ਉਹ ਸੱਤ ਕੁ ਲੀਟਰ ਦੁੱਧ ਹੌਲੀ ਹੌਲੀ ਵਧਾ ਦਿਆਂਗੇ ਉਹਨੂੰ, ਫੀਡ ਫੂਡ ਲਿਆਵਾਂਗੇ।
ਫੀਡ ਕਿਹੜੀ ਲਿਆਉਣੀ ਆ? ਫੀਡ
ਕਾਰਗਿਲ ਵੀ ਠੀਕ ਆ।
ਕਾਰਗਿਲ ਦੀ ਇੱਕ ਉਹ ਆਉਂਦੀ ਆ ਨੰਬਰਾਂ ਵਾਲੀ।
ਹਾਂ, ਇੱਕ
ਅਮਲ ਦੀ ਚੱਕ ਲਿਆਵਾਂਗੇ।
ਨਾ ਨਾ ਕਾਰਗਿਲ ਦੀ, ਹਾਂ ਕਾਰਗਿਲ ਦੀ ਲੋਟ ਹੈ।
ਉਹ ਠੀਕ ਆ, ਸਿੱਧੂ ਵੀ ਠੀਕ ਆ।
ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਗਾਹਾਂ ਵਾਲੇ ਅਗਲੇ ਸੀਨ 'ਚ। ਧੰਨਵਾਦ। ਮੰਡੇ ਤੱਕ ਸਰਪ੍ਰਾਈਜ਼ ਦੇ ਦੇਣਾ ਤੈਨੂੰ।
ਮੈਨੂੰ
ਹਾਂ ਕਰ ਲਾ ਚਾਹ ਪੂਰੇ, ਕਰ ਲਾ ਚਾਹ ਪੂਰੇ।
ਚਲੋ ਚੰਗੀ ਗੱਲ ਹੈ, ਸਰਪ੍ਰਾਈਜ਼ ਮਿਲਣਾ ਚਾਹੀਦਾ ਜੀ ਆਪਾਂ ਨੂੰ ਤਾਂ। ਹਾਂ ਚੱਲੀਏ ਜੀ, ਰੈਡੀ ਹੋ? ਚਲੋ।
ਕਰਨੀ ਤਾਂ ਤੂੰ ਕਰਨੀ ਤਾਂ। ਇੱਕ ਨੰਨਾ ਮੁੰਨਾ ਬੱਚਾ ਮੇਰਾ ਆਇਆ। ਹਾਂ ਪੁੱਤ ਦੱਸ ਹੁਣ ਕੀ ਕਹਿੰਦੀ?
ਅੰਕਲ, ਆਪਣੇ ਤੁਹਾਡੇ ਕੋਲ ਪਲੇ ਬਟਨ ਹੈਗਾ?
ਪਲੇ ਬਟਨ, ਪਲੇ ਬਟਨ ਹੈਗਾ ਪੁੱਤ, ਦੇਖਣਾ ਤਾਂ ਫੋਟੋ ਖਿਚਾਉਣੀ ਆ। ਬਸ ਠੀਕ ਆ, ਆਪਾਂ ਜਾਣ ਜਦੋਂ ਆਪਾਂ ਜਾਵਾਂ ਆ ਗਏ, ਜਦੋਂ ਇੱਥੋਂ ਨਿਬੜ ਗਿਆ ਨਾ ਕੰਮ, ਤੇਰੇ ਡੈਡੀ ਨੂੰ ਲੈ ਕੇ ਆ ਜੀ, ਦਫ਼ਤਰ ਪਿਆ ਹੋਵੇ ਚੰਗਾ ਉੱਥੇ, ਤੇਰਾ ਡੈਡੀ ਜਾਣਦਾ ਹੈਗਾ। ਤੂੰ ਠੰਡ ਠੰਡ ਲੱਗ ਜੂ, ਤੂੰ ਪਾ ਲਾ ਉੱਤੋਂ ਦੀ ਕੁਛ ਹੈਂ। ਬਹੁਤ ਸਿਆਣਾ ਬਾਈ ਬੱਚਾ ਯਾਰ ਇਹ।